ਆ ਦੇਖੋ, ਇਹ ਲੰਮੀ ਹੈ, ਛੋਟੇ ਨਹੀਂ ਕਰਦੀ।
ਬੇਟਾ।
ਬੇਚਾਰੀ।
ਹਾਂਜੀ, ਬੇਚਾਰੀ ਨਿੰਮੂ ਬੱਕਰੀ, ਨਿੰਬੂ ਨਹੀਂ, ਨਿੰਮੂ ਬੱਕਰੀ, ਠੀਕ ਹੈ? ਨਿੰਮੂ ਬੱਕਰੀ।
ਆ ਸੀ ਬੱਚੇ।
ਖੁਸ਼ੀ।
ਪੁੱਛਿਆ।
ਸੁਣ ਲਓ ਹੁਣ ਗੱਲ। ਕਹਿੰਦੇ, एक थी निम्मू बकरी, वह बड़ी सीधी, बड़ी भोली भाली थी, इसलिए सब उसे बुद्धू बनाते थे। ਪਤਾ ਲੱਗਦਾ ਹੈ ਕਿ ਜੋ ਇਨਸਾਨ ਭੋਲਾ ਭਾਲਾ ਹੁੰਦਾ ਹੈ, ਉਸ ਨੂੰ ਵੀ ਉਹ ਸਭ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ।
ਜਿਵੇਂ ਆਹ
ਹੈ ਜਿਵੇਂ ਕੌਣ? ਹਾਂ, ਆਕਾਸ਼। ਤੁਸੀਂ ਜਿਵੇਂ ਆਕਾਸ਼ ਨੂੰ ਕਹਿੰਦੇ ਹੋ, ਉਹ ਤੁਹਾਡੀ ਗੱਲ ਉਵੇਂ ਮੰਨ ਲੈਂਦਾ ਹੈ, ਹਨਾ ਬੇਟਾ? ਮੰਨ ਲੈਂਦਾ ਨਾ? ਹਾਂ, ਪਰ ਆਕਾਸ਼ ਐਵੇਂ ਸਭ ਦੀ ਗੱਲਾਂ ਦੇ ਵਿੱਚ ਆਣਾ ਨਹੀਂ ਚਾਹੀਦਾ, ਠੀਕ ਹੈ ਨਾ? ਹਾਂ, ਪਹਿਲਾਂ ਦੇਖਣਾ ਹੈ ਵੀ ਉਹ ਠੀਕ, ਉਹ ਸਹੀ ਗੱਲ ਕਹਿ ਰਿਹਾ ਹੈ ਕਿ ਮੈਨੂੰ ਬੇਵਕੂਫ ਤਾਂ ਨਹੀਂ ਬਣਾ ਰਿਹਾ। ਹਾਂਜੀ, ਨੈਕਸਟ ਦੇਖੋ ਤੁਸੀਂ। एक बार की बात, निम्मू बकरी अकेले जंगल में घूमने निकली। ਆ ਬੱਕਰੀ ਹੈ, ਦੇਖੋ, ਇਹ ਜੰਗਲ 'ਚ ਘੁੰਮਣ ਨਿਕਲ ਗਈ, ਹਨਾ? ਨਿਕਲ ਗਈ, ਫਿਰ ਕੀ ਹੋਇਆ? ਕਹਿੰਦੇ, रास्ते में उसे एक पुराना कुआं दिखाई दिया। ਦੇਖੋ, ਕੂਆ ਦੇਖੋ, ਦਿਖ ਰਿਹਾ ਕਿ ਨਹੀਂ ਤੁਹਾਨੂੰ? ਹਾਂ, ਉਹਨੂੰ ਕੀ ਦਿਖਾਈ ਦਿੱਤਾ ਹੈ?
ਕੂਆ।
ਕੂਆ ਦਿਖਾਈ ਦਿੱਤਾ ਹੈ। ਕਹਿੰਦੇ ਜਦੋਂ ਕੂਏ ਨੂੰ ਉਹ ਦੇਖਦੀ ਹੈ, ਦੇਖਣ ਲੱਗ ਜਾਂਦੀ, ਤੇ ਕੂਏ ਦੇ ਅੰਦਰ ਦੇਖਦੀ ਆ ਤਾਂ ਉਹਨੂੰ ਕੀ ਦਿਖਦਾ ਹੈ? ਕਹਿੰਦੇ, ਨਿੰਮੂ ਬੱਕਰੀ ਨੇ कुएं में झांका, ਦੇਖਿਆ, झांका ਮਤਲਬ ਦੇਖਣਾ, ਵਾਚ ਕੀਤਾ ਉਹਨੇ, ਦੇਖਿਆ ਹੈ, तो उसने लूनी लोमड़ी नजर आ गई। तो उसे लूनी, लूनी नाम है लोमड़ी, ल- कुएं, नीमू बकरी ने कुएं में झांका तो उसे लूनी लोमड़ी नजर आ गई। ਉਹਨਾਂ ਨੂੰ ਕੂਏ ਦੇ ਵਿੱਚ ਆ ਦਿਖੀ, ਲੋਮੜੀ ਦਿਖੀ। ਜਦੋਂ ਦੇਖ ਲਈ ਉਹਨੇ ਤਾਂ ਕੀ ਹੁੰਦਾ ਹੈ? ਕਹਿੰਦੇ, असल में लूनी लोमड़ी थोड़ी देर पहले उस कुएं में गिर गई थी। ਉਸੇ ਕੂਏ ਦੇ ਵਿੱਚ, ਜਿਹਦੇ ਵਿੱਚ ਉਹਨੇ ਬੱਕਰੀ ਦੇਖ ਰਹੀ ਸੀ, ਉਸੇ ਕੂਏ ਦੇ ਵਿੱਚ ਲੂਨੀ ਲੋਮੜੀ ਕੁਝ ਟਾਈਮ ਪਹਿਲਾਂ ਹੀ ਗਿਰ ਗਈ ਸੀ। वह यह सोचकर परेशान थी कि भला मैं इस कुएं से बाहर कैसे निकलूं। ਆ ਜੋ ਲੋਮੜੀ ਹੈ, ਇਹ ਦੇਖ ਰਹੀ ਹੈ ਵੀ ਮੈਂ ਕਿਵੇਂ ਨਿਕਲਾਂ, ਕੂਆ ਡੂੰਘਾ ਹੁੰਦਾ ਹੈ, ਹਨਾ? ਤਾਂ ਉਹ ਦੇਖ ਰਹੀ ਹੈ ਕਿ ਮੈਂ ਉਸ ਦੇ ਵਿੱਚੋਂ ਕਿਵੇਂ ਨਿਕਲਾਂ। ਦੇਖੋ, ਸਾਰੇ ਪਿਕਚਰ ਦੇਖੋ, ਹਨਾ? ਇਹ ਸੋਚ ਰਹੀ ਹੈ ਇੱਥੇ ਵੀ ਮੈਂ ਕਿਵੇਂ ਨਿਕਲਾਂ। ਉੱਪਰੋਂ ਇਹ ਵਾਲੀ ਬੱਕਰੀ ਹੈ ਜਿਹੜੀ ਇਹਨੂੰ ਦੇਖ ਰਹੀ ਹੈ। ਕਹਿੰਦੇ ਫੇਰ ਦੇਖੋ ਕੀ ਹੁੰਦਾ ਹੈ। ਇੱਥੇ ਦੇਖੋ ਤੁਸੀਂ, ਇਹ ਪਿਕਚਰ ਦੇਖੋ, ਤੁਹਾਨੂੰ ਕੀ ਪਤਾ ਲੱਗ ਰਿਹਾ ਇਹਦੇ ਤੋਂ?
ਵੀ ਦੇਖਦੀ ਆਈ ਵਿੱਚ ਦੇ।
ਹਾਂ, ਵਿੱਚ ਦੇਖ ਰਹੀ ਹੈ। ਦੇਖੋ, कुएं में लूनी लोमड़ी को देखकर नीमू बकरी को बड़ी हैरानी हुई। ਤਾਂ ਇਹ ਬੱਕਰੀ ਇਹ ਹੈਰਾਨ ਹੋ ਜਾਂਦੀ ਹੈ ਵੀ ਇਹ ਉਹਦੇ ਅੰਦਰ ਕਿਵੇਂ ਹੈ, ਇਹਦੇ ਅੰਦਰ ਕਿਵੇਂ ਹੈ ਇਹ, ਵੀ ਇਹਦੇ ਅੰਦਰ ਕੀ ਕਰ ਰਹੀ ਹੈ, ਕੀ ਹੋ ਗਿਆ। ਇਹਨੇ ਇਹਨੇ ਆਪਦਾ ਦਿਮਾਗ ਤਾਂ ਯੂਜ਼ ਨਹੀਂ ਕੀਤਾ, ਇਹਨੂੰ ਦੇਖਣ ਲੱਗ ਗਈ। ਫਿਰ ਦੇਖੋ ਕੀ ਹੁੰਦਾ ਹੈ, ਤੁਸੀਂ ਸੋਚੋ।
ਇਹ ਤਾਂ ਭੋਲੀ ਸੀ।
ਹਾਂ, ਇਹ ਕੀ ਸੀ?
ਭੋਲੀ।
ਹਾਂ, ਭੋਲੀ ਸੀ। ਤਾਂ ਇਹ ਇਹਨੇ ਕੀ, ਇਹਦੇ ਦਿਮਾਗ 'ਚ ਕੀ ਆਇਆ ਹੋਣਾ, ਤੁਸੀਂ ਦੱਸੋ।
ਇਹਦੇ ਦਿਮਾਗ 'ਚ ਐਵੇਂ ਆਇਆ ਹੋਣਾ ਜੀ ਵੀ ਮੈਂ ਇਹਨੂੰ ਕਹਿ ਦੂੰਗਾ ਵੀ ਤੂੰ ਬਾਹਰੇ ਨਿਕਲ, ਵੀ ਮੈਨੂੰ ਕੱਢ ਲੈ ਬਾਹਰੇ। ਇਹ ਇਹਨੂੰ ਵਿੱਚ ਦੇਖ ਕੇ ਹੀ ਆਪ ਬਾਹਰ ਨਿਕਲ ਗਈ।
ਅੱਛਾ, ਦੇਖਦੇ ਆ, ਕੀ ਪਤਾ ਇਹੀ ਗੱਲ ਹੋਈ ਹੈ ਕਿ ਨਹੀਂ ਹੋਈ, ਹਨਾ ਅਰਸ਼ੀ?
ਹਾਂਜੀ।
ਹੂੰ, ਦੇਖਦੇ ਆ ਆਪਾਂ ਕੀ ਹੋਇਆ।
ਉਸਨੇ
ਹੁਣ ਦੇਖੋ, ਆਪਾਂ ਦੇਖ ਰਹੇ ਹਾਂ, उसने लोमड़ी से कहा, अरे लोमड़ी बहन, तुम इस कुएं में क्या कर रही हो? ਕੌਣ ਕਹਿੰਦੀ ਹੈ ਇਹ ਗੱਲ?
ਲੂੰਬੜੀ।
ਨਹੀਂ, ਬੱਕਰੀ ਕਹਿੰਦੀ ਹੈ। ਬੱਕਰੀ ਕਹਿੰਦੀ ਹੈ, ਕਹਿੰਦੀ अरे लोमड़ी बहन, तुम इस कुएं में क्या कर रही हो? ਦੇਖੋ, ਦੋਵਾਂ ਦਾ ਫੇਸ ਦੇਖੋ ਤੁਸੀਂ, ਬੱਕਰੀ ਦਾ ਫੇਸ ਵੀ ਦੇਖੋ ਔਰ ਲੋਮੜੀ ਦਾ ਫੇਸ ਵੀ ਦੇਖੋ, ਕਿਹਦੇ ਕੌਣ ਜ਼ਿਆਦਾ ਚਲਾਕ ਲੱਗ ਰਹੀ ਹੈ ਤੁਹਾਨੂੰ?
ਲੂੰਬੜੀ।
ਹਾਂ, ਸ਼ਾਬਾਸ਼। ਹਾਂਜੀ, ਅੱਗੇ ਦੇਖੋ ਤੁਸੀਂ, इस पर लोमड़ी बड़ी चतुराई से मुस्कुराई। ਲੋਮੜੀ ਹੱਸਣ ਲੱਗ ਜਾਂਦੀ ਹੈ, ਹੱਸਣ ਲੱਗ ਜਾਂਦੀ ਹੈ। ਉਹ ਕਿਉਂ ਹੱਸਦੀ ਹੈ?
ਵੀ ਹੁਣ ਮੈਂ ਬਾਹਰ ਨਿਕਲ ਜੂੰਗੀ।
ਹੈ ਨਹੀਂ, ਉਹ ਆਪਦੇ ਦਿਮਾਗ ਦੇ ਵਿੱਚ ਕੋਈ ਪਲਾਨ ਸੋਚ ਰਹੀ ਹੈ ਵੀ ਹਾਂ, ਉਹ ਕੋਈ ਮਨ ਦੇ ਵਿੱਚ ਪਲਾਨ, ਹਾਂ, ਕੀ ਸੋਚ ਰਹੀ ਹੈ ਕਿ ਮੈਂ ਹੁਣ ਬਾਹਰ ਕਿਵੇਂ ਨਿਕਲਾਂ।
ਮਨ ਦੇ ਵਿੱਚ ਪਲਾਨ ਸੋਚ ਤਰੀਕਾ
ਠੀਕ ਹੈ, ਤਾਂ ਉਸਨੇ ਕੀ ਕਰਿਆ ਹੈ? ਕਹਿੰਦੀ, फिर वह बोली, सुनो नीमू, तुम्हें शायद पता नहीं है, इस साल बड़ा भीषण सूखा पड़ने वाला है, सूखा पड़ने वाला है। लोग पानी की एक एक बूंद के लिए तरस जाएंगे, पर मुझे कोई चिंता नहीं है। मैंने तो इस कुएं को खोज लिया है जिसमें खूब सारा पानी है। ਸਮਝ ਆਈ ਕਿਸੇ ਨੂੰ ਕੋਈ ਗੱਲ? ਸਮਝ ਆਈ ਕੀ ਕਹਿਣਾ ਚਾਹ ਰਿਹਾ?
ਹਾਂਜੀ।
ਉਹ ਕਹਿ ਰਹੀ ਹੈ, ਲੋਮੜੀ ਕਹਿ ਰਹੀ ਹੈ, ਕਹਿੰਦੀ ਜਦੋਂ ਉਹਨੇ ਪੁੱਛਿਆ ਬੱਕਰੀ ਨੇ, ਤਾਂ ਲੋਮੜੀ ਕਹਿੰਦੀ ਹੈ, ਕਹਿੰਦੀ ਵੀ ਇਸ ਵਾਰ ਬਹੁਤ ਜ਼ਿਆਦਾ ਸੂਖਾ ਪੈਣ ਵਾਲਾ। ਸੂਖਾ ਮਤਲਬ ਹਾਂ, ਪਾਣੀ ਦੀ ਘਾਟ ਹੋ ਜਾਣੀ ਹੈ, ਜਿਸ ਦੇ ਨਾਲ ਜਿਸ ਦੇ ਨਾਲ ਹਾਂ ਲੋਕੀ ਕੀ ਕਰਨਗੇ, ਲੋਕ ਇੱਕ ਇੱਕ ਪਾਣੀ ਦੀ ਬੂੰਦ ਲਈ ਵੀ ਜਿਹਨੂੰ ਹਾਂ ਤਰਸਣਗੇ ਬੇਟਾ।
ਵੀ ਪਾਣੀ ਦੀ ਘਾਟ ਹੋਊਗੀ ਇਸ ਵਾਰ, ਧਰਤੀ ਬੰਜਰ, ਪਾਣੀ ਤੋਂ ਤਰਸ ਤਰਸਣਗੇ।
ਪਰ ਉਹ ਪਰ ਉਹ ਕਹਿੰਦੀ ਹੈ ਵੀ मुझे कोई चिंता नहीं है। ਕਿਉਂ ਨਹੀਂ ਹੈ? ਕਹਿੰਦੀ ਵੀ मुझे मैंने तो पानी का कुआं खोज लिया है।
ਵੀ ਮੈਨੂੰ ਪਾਣੀ ਲੱਭ ਗਿਆ ਤੇ ਪਾਣੀਓ ਪਾਣੀ ਹੈ ਜੀ।
ਮੇਰੇ ਲੱਭ ਲਈ।
ਹਾਂ, ਪਾਣੀ ਦਾ ਕੂਆ, ਹਾਂ, ਜਿਸ ਵਿੱਚ ਖੂਬ ਸਾਰਾ ਪਾਣੀ ਹੈ। ਫਿਰ ਉਹ ਕੀ ਕਹਿੰਦੀ ਹੈ, ਲੋ- ਬੱਕਰੀ ਉਸ ਨੂੰ ਦੇਖ ਰਹੀ ਹੈ। ਦੇਖੋ, ਉਹ ਬੱਕਰੀ ਦੇਖ ਰਹੀ ਹੈ ਕੂਏ ਦੇ ਅੰਦਰ ਆ ਕੌਣ ਹੈ?
ਹਾਂਜੀ।
ਲੋਮੜੀ।
ਲੂੰਬੜੀ।
हाँ,
ਲੂਨੀ ਲੂੰਬੜੀ।
लूनी लोमड़ी, हाँ जी। और पानी भी इतना मीठा है कि क्या बताऊं। कौन कह रही है ये गल?
ਲੂੰਬੜੀ।
क्योंकि वो ही है ना।
ਲੂਨੀ ਲੂੰਬੜੀ।
हाँ, शायद आस पास किसी कुएं का पानी ऐसा मिश्री सा मीठा ना होगा, लूनी लोमड़ी हंसकर बता रही थी।
ਉਹੀ ਉਹੀ
ਉਹ ਕਿਉਂ ਕਹਿ ਰਹੀ ਹੈ? ਕਹਿੰਦੀ ਵੀ ਇਸ ਦੇ ਵਿੱਚ ਪਾਣੀ ਇੰਨਾ ਵਧੀਆ ਹੈ, ਕਿਉਂ ਕਹਿਣਾ ਕਹਿ ਰਹੀ?
ਕਿਉਂਕਿ ਮੈਂ ਬਾਹਰ ਨਿਕਲਣਾ ਸੀ,
ਕਿਉਂਕਿ ਉਹ ਬਾਹਰ ਨਿਕਲਣਾ ਚਾਹੁੰਦੀ ਸੀ।
ਹਾਂ ਹਾਂ, ਉਹ ਹਾਂ, ਤਰਕੀਬ ਸੋਚੀ ਹੈ ਉਸਨੇ।
ਤਕਰੀਬ ਸੋਚੀ ਹੈ ਜੀ।
ਹਰਜੋਤ, ਸਿੱਧਾ ਹੋ ਬੇਟਾ। ਉਸਨੇ ਤਰਕੀਬ ਸੋਚੀ ਹੈ ਕਿ ਮੈਂ ਇਹ ਵਾਲੀ ਗੱਲ ਕਹਿ ਦਨੀ ਹੈ ਕਿ ਮਿਸ਼ਰੀ ਵਰਗਾ ਪਾਣੀ ਹੈ, ਪਾਣੀ ਹੈ ਜੋ ਬਿਲਕੁਲ ਮਿੱਠਾ ਹੈ।
ਵੀ ਉਹ ਲਾਲਚ ਚ ਆ ਜੂ ਜੀ।
ਵੀ ਆ ਵੀ ਉਹ ਵਿੱਚ ਵੜ ਜੂਗੀ, ਵੀ ਮੈਂ ਬਾਹਰ ਨਿਕਲ ਜੂੰਗੀ।
ਹਾਂ ਵੀ ਹਾਂ ਹਾਂ, ਉਹ ਕੋਈ ਤਰਕੀਬ ਸੋਚ ਰਹੀ ਹੈ, ਉਹਦੇ ਪਲੈਨਿੰਗ ਦੀ ਤਾਂ ਹਲੇ ਆਪਾਂ ਨੂੰ ਪਤਾ ਵੀ ਨਹੀਂ ਹੈ। ਦੇਖੋ ਕੀ ਪਲੈਨਿੰਗ ਸੋਚਦੀ ਹੈ ਉਹ, ਆਪਾਂ ਅੱਗੇ ਦੇਖਦੇ ਹਾਂ। ਹੂੰ ਹਾਂ, ਤਾਂ ਉਹ ਜੋ ਪਲੈਨਿੰਗ ਸੋਚ ਰਹੀ ਹੈ ਨਾ, ਉਹ ਦੇਖਦੇ ਹਾਂ ਆਪਾਂ ਕੀ ਹੁੰਦਾ ਹੈ।
ਉਹ ਆ ਦੇਖੋ ਜੀ।
ਕਹਿੰਦੇ ਦੇਖੋ, ਹੁਣ ਦੇਖੋ, ਉਹ ਬੱਕਰੀ ਹੈ ਜੋ ਕੂਏ ਦੇ ਵਿੱਚ ਦੇਖ ਰਹੀ ਹੈ। ਕਹਿੰਦੇ चाहो तो तुम भी इसी में आ जाओ, फिर हम सहेलियां खूब बातें करते हुए मजे से दिन बिताएंगे। ਕਹਿੰਦੀ ਹੈ ਉਹ, ਕੌਣ ਕਹਿ ਰਹੀ ਹੈ ਇਹ ਗੱਲ?
ਲੂੰਬੜੀ।
ਕਿਹਨੂੰ ਕਹਿ ਰਹੀ ਹੈ?
ਬੱਕਰੀ ਨੂੰ।
ਹਾਂ, ਬੱਕਰੀ ਨੂੰ ਕੀ ਕਹਿ ਰਹੀ ਹੈ? ਕਹਿੰਦੀ ਵੀ ਚਾ ਜੇ ਤੇਰਾ ਜੀ ਕਰਦਾ ਤਾਂ ਤੂੰ ਵੀ ਆ ਜਾ, ਆਪਾਂ ਦੋਵੇਂ ਸਹੇਲੀਆਂ ਇਹਦੇ ਵਿੱਚ ਮਜ਼ੇ ਨਾਲ ਦਿਨ ਬਿਤਾਵਾਂਗੇ। ਕਿਉਂ ਵੀ ਲੋਕ ਤਾਂ ਪਾਣੀ ਦੀ ਪਿਆਸ ਲੱਗੂਗੀ ਲੋਕਾਂ ਨੂੰ, ਆਪਾਂ ਨੂੰ ਪਾਣੀ ਕੂਏ 'ਚ ਮਿਲ ਜੂ। ਹੁਣ ਦੇਖੋ, ਇਹ ਸਾਰੀ ਗੱਲ ਬੱਕਰੀ ਸੁਣ ਰਹੀ ਹੈ, ਸਾਰੀ ਗੱਲ ਬੱਕਰੀ ਸੁਣੀ ਜਾ ਰਹੀ ਹੈ, ਸੁਣੀ ਜਾ ਰਹੀ ਹੈ, ਹੈਨਾ?
ਸੁਣ ਰਹੀ ਹੈ।
ਉਹ ਦੇਖੋ, ਇਹਦਾ ਫੇਸ ਵੀ ਦੇਖ ਸਕਦੇ ਹੋ ਤੁਸੀਂ। ਹੁਣ ਦੇਖੋ ਤੁਸੀਂ ਅੱਗੇ ਕੀ ਕਰਦੀ ਹੈ ਬੱਕਰੀ। सुनकर नीमू बकरी बड़ी खुश हुई। उसने उस कुएं में छलांग लगा दी। ਉਹ ਬੱਕਰੀ ਨੂੰ ਲੱਗਿਆ ਵੀ ਹਾਂ ਤਾਂ ਮੈਨੂੰ ਸਹੀ ਗੱਲ ਕਹਿਤੀ ਇਸਨੇ,
ਹਾਂਜੀ।
ਵੀ ਇਹ ਸਹੀ ਕਹਿ ਰਹੀ ਹੈ।
ਬੱਕਰੀ ਨੂੰ ਕਿਹੜਾ ਪਤਾ ਸੀ ਵੀ ਚਲਾਕੀ ਵਰਤੂ।
ਹਾਂ, ਬੱਕਰੀ ਨੂੰ ਪਤਾ ਹੀ ਨਹੀਂ ਸੀ ਵੀ ਚਲਾਕੀ ਵਰਤੂਗੀ। ਉਸਨੇ ਕੀ ਕੀਤਾ? ਉਸਨੇ ਕੂਏ ਦੇ ਵਿੱਚ ਛਾਲ ਲਗਾਤੀ। ਕਿਉਂ ਲਗਾਤੀ? ਵੀ ਮੈਂ ਵੀ ਇਹਦੇ ਨਾਲ ਬਚ ਜਾਊਂਗੀ, ਵੀ ਜਿਵੇਂ ਪਾਣੀ ਦਾ ਵੀ ਪਾਣੀ ਦੀ ਘਾਟ ਹੋਊਗੀ ਤਾਂ ਮੈਨੂੰ ਵੀ ਇਸੇ ਕੂਏ ਦੇ ਵਿੱਚ ਪਾਣੀ ਮਿਲ ਜੂਗੀ ਔਰ ਉਹ ਵੀ ਮਿੱਠਾ ਪਾਣੀ ਮਿਲ ਜੂਗਾ। ਉਸਨੇ ਵੀ ਇਹ ਗੱਲ ਸੁਣ ਕੇ ਕੂਏ ਦੇ ਵਿੱਚ ਛਲਾਂਗ ਲਗਾ ਦੀ।
ਛਲਾਂਗ ਲਾ ਦੀ।
ਹੂੰ ਫਿਰ ਅੱਗੇ ਕੀ ਹੁੰਦਾ ਹੈ? ਤੁਸੀਂ ਦੱਸੋ ਅੱਗੇ ਕੀ ਹੋਊਗਾ?
ਉਹ ਜੀ, ਲੂੰਬੜੀ ਉਹਦੇ ਸਿੰਗਾਂ ਤੇ ਚੜ ਜੂਗੀ, ਫੇਰ ਉਹ ਬਾਹਰ ਨਿਕਲ ਜੂ।
ਅੱਗੇ ਜੀ ਉਹ ਪਿੱਛੇ ਜੀ ਉਹਦੇ ਉਹਦੇ ਉੱਪਰ ਚੜ ਕੇ ਜੀ ਫਿਰ ਉੱਪਰ ਵਗ ਜੂ।
ਹਾਂਜੀ, ਦੇਖਦੇ ਹਾਂ ਆਪਾਂ ਕੀ ਹੁੰਦਾ ਹੈ।
ਉੱਪਰ ਚੜ ਗਈ।
ਹਾਂਜੀ, ਕਹਿੰਦੇ जब जैसे ही वह कुएं के अंदर पहुंची, लूनी लोमड़ी ने झट उस उछल कर उसकी पीठ पर पैर रखा और उसने लंबे सींगों पर दूसरा पैर रखकर फौरन कुएं से बाहर आ गई। ਜਿਵੇਂ ਹੀ ਬੱਕਰੀ ਦੇਖੋ ਇਹਦੇ ਅੰਦਰ ਆਂਦੀ ਹੈ, ਉਹ ਛਲਾਂਗ ਮਾਰ ਕੇ, ਉਛਲ ਕਰ, पीठ पर पैर ਰੱਖ ਕਰ, ਇਹਦੀ ਪਿੱਠ ਤੇ ਪੈਰ ਰੱਖ ਕੇ, ਔਰ ਉਸਕੇ ਲੰਬੇ ਸੀਂਗ ਨੇ ਜਿਹੜੇ, तो लंबे सींगों पर दूसरा पैर रखकर फौरन ਵੀ ਜਲਦੀ ਨਾਲ, ਫੌਰਨ ਮਤਲਬ ਜਲਦੀ ਨਾਲ, कुएं से ਬਾਹਰ ਆ ਜਾ ਗਈ, ਵੀ ਇਹ ਇਹਨੂੰ ਵੀ ਇੰਨੇ ਟਾਈਮ ਦੇ ਵਿੱਚ ਪਤਾ ਨਾ ਲੱਗ ਜਾਏ ਵੀ ਮੈਂ ਬਾਹਰ ਆ ਰਹੀ ਹਾਂ, ਵੀ ਮੈਂ ਇਹਨੂੰ ਜਲਦੀ ਜੀ ਪਾਗਲ ਬਣਾ ਕੇ ਬਾਹਰ ਨਿਕਲ ਜਾ, ਨਹੀਂ ਤਾਂ ਇਹਨੂੰ ਚਲਾਕੀ ਪਤਾ ਲੱਗ ਜੂਗੀ, ਹਨਾ?
ਹਾਂਜੀ।
ਹਾਂ, ਫਿਰ ਅੱਗੇ ਕੀ ਹੋਇਆ ਦੇਖੋ। ਹੁਣ ਦੇਖੋ, ਇਸ ਪਿਕਚਰ ਦੇ ਵਿੱਚ ਬੱਕਰੀ ਅੰਦਰ ਹੋ ਗਈ ਔਰ ਲੋਮੜੀ ਬਾਹਰ ਆ ਗਈ, ਹਨਾ? पर हाँ, जाते जाते वह बोली, अब तुम मजे से कुएं का मीठा पानी पियो, क्योंकि इससे निकलना आसान नहीं है, ਹਨਾ? ਇਹ ਲੋਮੜੀ ਕਹਿੰਦੀ ਹੈ, ਲੋਮੜੀ ਉਹਨੂੰ ਕਹਿੰਦੀ ਹੈ ਵੀ ਹੁਣ ਵੀ ਤੂੰ, ਮੈਂ ਤਾਂ ਜਾ ਰਹੀ ਆ ਤੇ ਤੂੰ ਇਹਦੇ ਵਿੱਚ ਬੈਠ ਕੇ ਮਿੱਠਾ ਪਾਣੀ ਪੀ, ਇਸ ਚੋਂ ਨਿਕਲਣਾ ਆਸਾਨ ਨਹੀਂ ਹੈਗਾ, ਹਨਾ? ਅੱਗੇ ਦੇਖੋ, ਨੀਮੂ ਬੱਕਰੀ बेचारी बड़ी परेशान थी। ਦੇਖੋ, ਪਰੇਸ਼ਾਨ ਹੈਗੀ ਨਾ?
ਹਾਂਜੀ।
अब उसे समझ में आया। ਕੀ ਸਮਝ ਦੇ ਵਿੱਚ ਆਇਆ ਉਸਨੂੰ?
ਵੀ ਹੁਸ਼ਿਆਰ ਬਣ ਕੇ ਰਹਿਣਾ ਚਾਹੀਦਾ ਜੀ ਵੀ ਅਹ,
ਹੈ?
ਵੀ ਕਿਸੇ ਦੀਆਂ ਬਾਤਾਂ 'ਚ ਨਹੀਂ ਆਉਣਾ ਚਾਹੀਦਾ ਵੀ ਚਲਾਕੀ ਵਰਤ ਦੂਗੀ ਕੋਈ, ਕਿਸੇ ਦੇ ਗੱਲ 'ਚ ਨਹੀਂ ਆਉਣਾ ਚਾਹੀਦਾ ਜੀ।
ਅੱਛਾ, ਹੋਰ ਹੋਰ ਕੀ ਲੱਗਿਆ?
ਗੱਲ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜੀ।
ਵੈਰੀ ਗੁੱਡ, ਹਾਂਜੀ। नीमू बकरी बेचारी बड़ी परेशान थी। अब उसे समझ में आया, किसी की भी बात पर आंख मूंद कर, मूंद कर मतलब आंख बंद बंद करके हाँ, यकीन नहीं लेना चाहिए, ਇਹ ਵੀ ਯਕੀਨ ਕਰਨਾ ਨਹੀਂ ਚਾਹੀਦਾ ਕਿਸੇ ਤੇ।
ਭਰੋਸਾ ਨਹੀਂ ਕਰਨਾ ਚਾਹੀਦਾ।
ਦੇਖੋ, ਵੈਸੇ ਤਾਂ ਆਪਣੇ ਮੰਮੀ ਪਾਪਾ ਵੀ ਆਪਾਂ ਨੂੰ ਬਹੁਤ ਕੁਝ ਕਹਿੰਦੇ ਨੇ, ਪਰ ਆਪਾਂ ਮੰਨਦੇ ਹਾਂ ਗੱਲ, ਪਰ ਉਹ ਤਾਂ ਅਣਜਾਣ ਸੀ ਨਾ। ਬੱਕਰੀ ਔਰ ਲੋਮੜੀ ਇਹ ਅਣਜਾਣ ਸੀ।
ਲੂੰਬੜੀ ਕਿਹੜਾ ਜਾਣਦੀ ਸੀ ਬੱਕਰੀ?
ਜਾਣਦੀ ਨਹੀਂ, ਪਰ ਲੋਮੜੀ ਨੇ ਉੱਥੇ ਚਲਾਕੀ ਵਰਤੀ। ਦੇਖੋ, ਚਲਾਕੀ ਵਰਤ ਕੇ ਆਪ ਉਹ ਇਕੱਲੀ ਰਹਿ ਗਈ ਐਂਡ ਦੇ ਵਿੱਚ ਔਰ ਉਦਾਸ ਵੀ ਹੋਈ ਕਿ ਮੈਨੂੰ ਉਹ ਲੋਮੜੀ ਮੂਰਖ ਬਣਾ ਕੇ ਚਲੀ ਗਈ। ਤਾਂ ਇਸ ਇਸ ਸਟੋਰੀ ਤੋਂ ਆਪਾਂ ਨੂੰ ਬੇਟਾ ਇਹੀ ਮੋਰਲ, ਆਪਾਂ ਨੂੰ ਜੋ ਸਿੱਖਿਆ ਹੈ ਉਹ ਮਿਲਦੀ ਹੈ ਕਿ ਆਪਾਂ ਨੂੰ ਜੇ ਕੋਈ ਕੁਝ ਕਹੇ ਤਾਂ ਹਾਂ, ਹੁਸ਼ਿਆਰ ਬਣ ਕੇ ਰਹੋ ਔਰ ਜਿਵੇਂ ਕੋਈ ਕਹੇ ਤਾਂ ਉਹਦੀ ਗੱਲ ਨੂੰ ਉਵੇਂ ਦੀ ਤਿਉਂ ਦੀ ਉਵੇਂ ਨਾ ਮੰਨੋ।
ਚਲਾਕ ਬਣ ਕੇ ਰਹੋ।
ਹਾਂ, ਸਮਝਦਾਰੀ ਯੂਜ਼ ਵਰਤੋ ਆਪਦੀ, ਤਾਂ ਜੋ ਵੀ ਤੁਹਾਨੂੰ ਹਰ ਕੋਈ ਮੂਰਖ ਨਾ ਬਣਾਏ। ਜਿਵੇਂ ਮਨਜੋਤ ਕਹਿੰਦਾ ਸੀ, ਮੈਡਮ ਜੀ, ਆਕਾਸ਼ ਹਰ ਕਿਸੇ ਦੀ ਗੱਲ ਦੇ ਵਿੱਚ ਆ ਜਾਂਦਾ ਆਕਾਸ਼, ਫਿਰ ਹਰ ਕਿਸੇ ਦੀ ਗੱਲ 'ਚ ਨਹੀਂ ਆਣਾ ਚਾਹੀਦਾ ਤੈਨੂੰ, ਫਿਰ ਸਾਰੇ ਪਾਗਲ ਬਣਾ ਦੇਣਗੇ, ਹਨਾ? ਇਹ ਵੀ ਤਾਂ ਦੇਖਿਆ ਕਰਨਾ ਵੀ ਮਨਜੋਤ ਮੈਨੂੰ ਪਾਗਲ ਵੀ ਤਾਂ ਬਣਾ ਸਕਦਾ ਹੈ, ਮੈਨੂੰ ਝੂਠ ਵੀ ਤਾਂ ਬੋਲ ਸਕਦਾ ਹੈ, ਹਨਾ? ਹਾਂ, ਹਨਾ? ਅਰਸ਼ੀ, ਤੂੰ ਦੱਸ ਵੀ ਕੋਈ ਗੱਲ ਹੈ? ਅਰਸ਼ੀ, ਕੀ ਸਹੀ ਗੱਲ ਹੈ, ਕਿਸੇ ਨਾਲ ਚਲਾਕੀ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ? ਹਾਂ, ਸਿਆਣੇ ਬਣ ਕੇ ਰਹਿਣਾ ਚਾਹੀਦਾ ਜਾਂ ਮੂਰਖ ਬਣ ਕੇ ਰਹਿਣਾ ਚਾਹੀਦਾ?
ਸਿਆਣੇ।
ਹਾਂ, ਤਾਂ ਤੁਸੀਂ ਸਾਰੇ ਸਿਆਣੇ ਬਣ ਕੇ ਰਹੋਗੇ ਨਾ, ਸਮਝਦਾਰ?
ਹਾਂਜੀ।
ਹਾਂ, ਕਿਸੇ ਨਾਲ ਬੇਵਕੂਫੀ ਚਲਾਕੀ ਵਰਤਣੀ ਵੀ ਨਹੀਂ।
ਠੀਕ ਆ ਜੀ।
ਇਹ ਨਹੀਂ ਹੈ ਕਿ ਕੱਲਾ ਕਿਸੇ ਆਪ ਆਪ ਚਲਾਕ ਬਣ ਗਿਆ, ਦੂਜੇ ਨੂੰ ਬੇਵਕੂਫ ਬਣਾਇਆ।
ਉਹ ਜੀ ਗਲਤ ਗੱਲ ਹੁੰਦੀ ਆ ਜੀ।
ਹਾਂ, ਉਹ ਕਿਸੇ ਨੂੰ, ਦੂਸਰੇ ਨੂੰ ਵੀ ਤੁਸੀਂ ਬੇਵਕੂਫ ਨਹੀਂ ਬਣਾਉਣਾ, ਪਾਗਲ ਵਾਲੀ ਗੱਲ, ਮਤਲਬ ਸਮਝ ਰਹੇ ਹੋ ਨਾ? ਹਾਂ, ਤਾਂ ਇਹ ਵੀ ਗਲਤ ਗੱਲ ਹੈ।